ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਾਰਨਿੰਗ ਟਾਈਮ ਸਾਢੇ ਕੁ ਸਵਾ ਅੱਠ ਦਾ ਟਾਈਮ ਹੋ ਚੁੱਕਿਆ ਵਾ। ਜਿਵੇਂ ਕੱਲ ਡੇਲੀ ਜਗਰਾਉਂ ਟੀਮ ਦੀ ਸਾਡੀ ਨਿਊਜ਼ ਟੀਮ ਨੇ ਇੱਕ ਖਬਰ ਪ੍ਰਕਾਸ਼ਿਤ ਕੀਤੀ ਸੀਗੀ ਪੁਲਾਂ ਦੇ ਵਿੱਚ ਪੈ ਰਹੇ ਵੱਡੇ ਪਾੜਾਂ ਦੀ। ਸੋ ਇਸੇ ਸੰਬੰਧ ਵਿੱਚ ਅੱਜ ਅਸੀਂ ਆਏ ਆ ਜੀ ਅਲੀਗੜ੍ਹ ਦੇ ਪੁਲ ਦੇ ਉੱਤੇ। ਸੋ ਇਹ ਅਲੀਗੜ੍ਹ ਦਾ ਪੁਲ ਆ ਜੀ, ਠੀਕ ਹੈ ਜੀ। ਤੇ ਇਹ ਮੈਨੂੰ ਲੱਗਦਾ ਵੀ ਜਿਹੜਾ ਪਾੜ ਆਪਾਂ ਉੱਥੇ ਦਿਖਾਇਆ ਸੀਗਾ, ਇਹ ਪਾੜ ਤਾਂ ਉਹਦੇ ਨਾਲੋਂ ਵੀ ਡਬਲ ਆ। ਆ ਲਓ, ਇਹਦਾ ਵੀ ਹਾਲ ਦੇਖ ਲਓ, ਉਹ ਸਿਰੇ ਤੱਕ ਜਾਂਦਾ ਪਾਣੀ। ਮੈਨੂੰ ਲੱਗਦਾ ਇਹ ਵੀ ਸੇਮ ਸੇਮ ਕੰਮ ਹੀ ਆ, ਜਿੰਨਾ ਉਹ ਸੀਗਾ ਓਨਾ ਹੀ ਇਹ ਆ। ਉਹ ਲਓ, ਉਹ ਸਾਰੇ ਮਿੱਟੀ ਨਿਕਲੀ ਪਈ ਆ ਸਿਰੇ ਤੋਂ ਸਿਰੇ ਤੱਕ। ਕੱਲ ਮੌਕੇ ਦੇ ਉੱਤੇ ਮੈਡਮ ਐਮਐਲਏ, ਐਸਡੀਐਮ ਤੇ ਤਹਿਸੀਲਦਾਰ ਸਾਹਿਬ ਉੱਥੇ ਪਹੁੰਚ ਗਏ ਸੀਗੇ ਜਗਰਾਉਂ ਸ਼ੇਰਪੁਰ ਪੁਲ ਦੇ ਉੱਤੇ। ਸੋ ਆ ਵੀ ਇਹਨਾਂ ਨੇ ਲੈਂਟਰ ਪਾ ਗਏ ਸੀਗੇ। ਆ ਇੱਕ ਡੱਬਾ ਇੱਥੇ ਰੱਖ ਗਏ ਸੀਗੇ, ਇੱਕ ਉਹ ਰੱਖ ਗਏ, ਇੱਕ ਇੱਧਰ ਰੱਖ ਗਏ। ਆ ਪੱਕਾ ਲੈਂਟਰ ਪਾ ਕੇ ਕਹਿੰਦੇ ਜੀ ਹੁਣ ਇਹ ਕੰਮ ਸੇਫ ਆ। ਇਹ ਵੀ ਕੱਲ ਖਬਰ ਪ੍ਰਕਾਸ਼ਿਤ ਹੋਣ ਤੋਂ ਬਾਅਦ ਚ ਕਰਕੇ ਗਏ ਆ ਇੰਨਾ ਕੁ, ਨਹੀਂ ਤਾਂ ਇਹ ਜਿਹੜਾ ਪੁਲ ਆ ਤਕਰੀਬਨ ਮੈਨੂੰ ਦੇਖਦੇ ਨੂੰ ਇਹ ਮਹੀਨਾ ਹੋ ਗਿਆ, ਪੰਦਰਾਂ ਵੀਹ ਦਿਨ ਤਾਂ ਪੱਕਾ ਹੀ ਆ, ਮਹੀਨਾ ਹੋ ਗਿਆ ਇਹ ਦੇਖਦੇ ਨੂੰ ਪੁਲ। ਇਹ ਵੀ ਆ ਦੇਖੋ, ਉਹ ਦੋ ਪਾੜਾਂ ਸਿਰੇ ਤੱਕ ਪਈਆਂ ਹੋਈਆਂ ਵਾ। ਰੱਬ ਨਾ ਕਰੇ ਕਿਤੇ ਇਧਰਲੇ ਪਾਸੇ ਤੇਜ਼ ਵਹੀਕਲ, ਤੇਜ਼ ਗੱਡੀ ਆ ਜਾਵੇ। ਆਹ ਤਾਂ ਹੁਣ ਰੱਖ ਕੇ ਗਏ ਆ ਕੱਲ, ਇਹ ਖਬਰ ਪ੍ਰਕਾਸ਼ਿਤ ਹੋਣ ਤੋਂ ਬਾਅਦ ਚ ਇਹ ਆਹ ਕੱਲ ਬੰਨ ਕੇ ਗਏ ਆ ਪੱਟੀਆਂ ਜੀਆਂ, ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡੀ ਬਦਨਾਮੀ ਹੁੰਦੀ ਆ। ਉਸ ਤੋਂ ਬਾਅਦ ਚ ਕੱਲ ਆ ਕੇ ਇਹ ਪੱਟੀਆਂ ਲਾ ਗਏ। ਤਾਂ ਪਰ ਜੇ ਕੋਈ ਇੱਧਰ ਵਹੀਕਲ ਆ ਗਿਆ ਤਾਂ ਮੁੱਖ ਮੰਤਰੀ ਸਾਹਿਬ ਨੇ ਵੀ ਆ ਜਾਣਾ ਵਾ, ਐਮਐਲਏ ਨੇ ਵੀ ਆ ਜਾਣਾ ਤੇ ਐਸਡੀਐਮ ਨੇ ਵੀ ਆ ਜਾਣਾ ਫੁੱਲਾਂ ਦੇ ਬੁੱਕੇ ਲੈ ਕੇ। ਇੱਥੇ ਜੀ ਬੱਸ ਦੇ ਵਿੱਚ ਵੀਹ ਮਰ ਗਏ, ਚਾਲੀ ਮਰ ਗਏ। ਸੋ ਤੁਸੀਂ ਦੇਖੋ ਪਾੜ ਦੇਖੋ ਕਿੱਡਾ ਵਾ ਇਹ। ਆ ਲਓ, ਇਹ ਪਾੜ ਇਸੇ ਪੁਲਾਂ ਤੇ ਕਿਉਂ ਪਿਆ ਵਾ? ਇਹ ਪੁਲ ਦੇ ਉੱਤੇ ਹਰ ਵਕਤ ਐਸਡੀਐਮ ਸਾਹਿਬ ਨੇ ਵੀ ਇਹ ਗੱਲ ਕਿਹਾ ਸੀ, ਕਹਿੰਦੇ ਜੀ ਸਾਡੇ ਘਰੇ ਵੀ ਤਰੇੜਾਂ ਤਰੇੜਾਂ ਆ ਜਾਂਦੀਆਂ, ਅਸੀਂ ਉਹਨਾਂ ਨੂੰ ਰਿਪੇਅਰ ਕਰਦੇ ਹਾਂ। ਤਰੇੜਾਂ ਮਹਾਰਾਜ ਕੀ ਕਹਿਣਾ, ਕਿਤੇ ਪੰਜਾਂ ਛੇਆਂ ਸਾਲਾਂ ਬਾਅਦ ਆਉਂਦੀਆਂ ਹੁੰਦੀਆਂ ਵਾ, ਹਰ ਮਹੀਨੇ ਹਰ ਵਕਤ ਹਰ ਸਾਲ ਨਹੀਂ ਆਉਂਦੀਆਂ ਹੁੰਦੀਆਂ ਵਾ। ਕੀ ਕਹਿਣਾ, ਅਗਲੇ ਪੰਜਾਂ ਸੱਤਾਂ ਸਾਲਾਂ ਬਾਅਦ ਤਰੇੜਾਂ ਆ ਗਈਆਂ, ਕਿਉਂਕਿ ਘਰ ਵੱਡੇ ਹੁੰਦੇ ਠੋਸ। ਸਾਨੂੰ ਪਤਾ ਵਾ ਵੀ ਸਾਡੇ ਇੱਥੇ ਬੱਚਿਆਂ ਨੇ ਰਹਿਣਾ ਵਾ, ਕੱਲ੍ਹ ਨੂੰ ਡਿੱਗ ਪਿਆ ਸਾਡੇ ਉੱਤੇ ਡਿੱਗ ਸਕਦੀ ਆ, ਪਰ ਇੱਥੇ ਕੋਈ ਕਿਸੇ ਦੇ ਬੱਚੇ ਡਿੱਗ ਪੈਣ, ਮਰ ਜਾਣ, ਕੋਈ ਕਿਸੇ ਨੂੰ ਕੋਈ ਪਰਵਾਹ ਨਹੀਂ ਹੈਗੀ। ਸੋ ਤਹਿਸੀਲਦਾਰ ਸਾਹਿਬ ਇਸੇ ਇੱਧਰ ਥੋੜਾ ਜਿਹਾ ਇੱਧਰਲੇ ਪਾਸੇ ਧਿਆਨ ਦਿਓ ਆ ਕੇ। ਇਹ ਇੱਕ ਪੁਲ ਨਹੀਂ ਹੈਗਾ, ਇਹ ਆਹ ਜਿਹੜੇ ਜਗਰਾਉਂ ਤੋਂ ਆਪਣੇ ਮੋਗੇ ਤੋਂ ਲੈ ਕੇ ਲੁਧਿਆਣਾ ਤੱਕ ਜਿੰਨੇ ਪੁਲ ਬਣੇ ਆ, ਇਹਨਾਂ ਦਾ ਇਹੀ ਹਾਲ ਆ।
ਜਿਹੜੇ ਮਾੜੇ ਮੋਟੇ ਇਹਨਾਂ ਦੇ ਮੁਲਾਜ਼ਮ ਹੈਗੇ ਆ, ਉਹਨਾਂ ਨੂੰ ਖਿੱਚੋ, ਜਿਹੜੇ ਇਹ ਜਿਨ੍ਹਾਂ ਦੇ ਰਿਸਪੌਂਸਿਬਿਲਟੀ ਬਣਦੀ ਆ। ਇੱਕ ਨੋਟਿਸ ਹੀ ਕਰਾਉਣਾ ਤੁਸੀਂ, ਕਾਪੀ ਕਰਨੀ ਆ, ਇੱਕ ਕਾਪੀ ਭੇਜਣੀ ਆ ਪ੍ਰਸ਼ਾਸਨ ਨੂੰ। ਆਪੇ ਕੰਮ ਕਰਨਾ, ਤੁਸੀਂ ਕਿਹੜਾ ਕੰਮ ਕਰਨਾ ਨਾਲ? ਸਿਰਫ ਆਪਾਂ ਕੁਰਸੀਆਂ ਤੇ ਬਹਿ ਕੇ ਇੰਨਾ ਕੰਮ ਹੀ ਨਹੀਂ ਕਰ ਸਕਦੇ ਵੀ ਇੱਕ ਨੋਟਿਸ ਭੇਜ ਸਕਦੇ ਇਹਨਾਂ ਨੂੰ। ਆਹ ਲੋ, ਉਹ ਸਿਰੇ ਤੱਕ ਮਿੱਟੀ ਮਿੱਟੀ ਕੀਤੀ ਪਈ ਹੈ, ਵਿੱਚੇ ਜਿਹੜੀ ਲੰਘ ਗਈ ਹੈ। ਇਹ ਇੱਕ ਦਿਨ ਦਾ ਕੰਮ ਨਹੀਂ ਹੈਗਾ ਵੀ ਅੱਜ ਹੋ ਗਿਆ। ਇਹ ਮੀਂਹ ਆ ਗਏ, ਹੁਣ ਮੀਂਹ ਆ ਗਏ, ਇਹ ਜਿਹੜੇ ਮਾੜੇ ਮੋਟੇ ਹੈਗੇ ਆ ਖੁਰ ਕੇ ਥੱਲੇ ਜਾਣਗੇ ਇਹ। ਸੋ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਸ ਪਾਸੇ ਧਿਆਨ ਦਿਓ। ਕਿਸੇ ਦੀ ਜਾਨ ਮਾਲ ਬਹੁਤ ਕੀਮਤੀ ਆ ਲੋਕਾਂ ਦੀ। ਤੁਸੀਂ ਦਫ਼ਤਰਾਂ 'ਚ ਬਹਿ ਕੇ ਤੁਹਾਡਾ ਸਰ ਜਾਣਾ ਵਾ, ਗੱਡੀਆਂ 'ਚ ਬਹਿਣਾ, ਦਫ਼ਤਰਾਂ 'ਚ ਜਾਣਾ ਵਾ, ਤੇ ਜਿਹੜੇ ਆਮ ਪਬਲਿਕ ਆ ਉਹਨਾਂ ਦਾ ਨਹੀਂ ਸਰਨਾ। ਉਹਨਾਂ ਵਾਸਤੇ ਤੁਸੀਂ ਆਪ ਹੀ ਸੋਚਣਾ ਪੈਣਾ ਵਾ। ਨਹੀਂ ਫਿਰ ਲੋਕੀ ਇੱਥੇ ਵੱਡੇ ਧਰਨੇ ਲਾਉਣਗੇ, ਫਿਰ ਤੁਸੀਂ ਕਹਿਣਾ ਹਰੇਕ ਮਸਲੇ ਦਾ ਹੱਲ ਧਰਨਾ ਜੀ। ਤੁਸੀਂ ਧਰਨੇ ਤੇ ਆ ਕੇ ਬਹਿ ਜਾਂਦੇ ਆ, ਧਰਨੇ ਲਾਉਣੇ ਲੋਕਾਂ ਨੇ ਜੇ ਕੰਮ ਹੀ ਨਹੀਂ ਕਰਨੇ ਤੁਸੀਂ। ਸੋ ਅੱਜ ਵੀ ਬਾਰਿਸ਼ਾਂ ਦਾ ਟਾਈਮ ਆ, ਇੱਥੇ ਕੋਸ਼ਿਸ਼ ਕਰੋ। ਇੱਥੇ ਮੈਂ ਤਾਂ ਲੰਘ ਰਿਹਾ ਸੀ, ਮੈਨੂੰ ਕੱਲ ਵੀ ਦੱਸਿਆ ਸੀ ਕਿਸੇ ਨੇ ਵੀ ਇੱਧਰ ਪਾਸੇ ਬਹੁਤ ਆ। ਮੈਂ ਕਿਹਾ ਵੀ ਚਲੋ ਸ਼ਾਇਦ ਛੋਟਾ ਹੋਊਗਾ, ਪਰ ਇੱਥੇ ਵੀ ਇਹੀ ਹਾਲ ਹੀ ਆ। ਇੱਥੇ ਤਾਂ ਦੋ ਤਿੰਨ ਆ। ਇਹ ਫਿਰੋਜ਼ਪੁਰ ਲੁਧਿਆਣਾ ਹਾਈਵੇ ਆ, ਅਲੀਗੜ੍ਹ ਦੇ ਪੁਲ ਦੇ ਬਿਲਕੁਲ ਜਦੋਂ ਲੁਧਿਆਣਾ ਤੋਂ ਜਗਰਾਉਂ ਤੋਂ ਆਪਾਂ ਲੁਧਿਆਣਾ ਨੂੰ ਜਾਂਦੇ ਆ, ਪਹਿਲੇ ਪੁਲ ਦੇ ਉੱਤੇ ਚੜ੍ਹਦੇ ਸਾਰੀ ਖੱਬੇ ਹੱਥ ਆ। ਲੋਕੇਸ਼ਨ ਤੁਹਾਨੂੰ ਸੈਂਡ ਕਰ ਦੇਣਾ, ਲੋਕੇਸ਼ਨ ਪਾ ਵੀ ਦਿੰਦਾ ਜੇ ਤੁਹਾਨੂੰ ਨਹੀਂ ਲੋਕੇਸ਼ਨ ਲੱਭਦੀ ਤਾਂ। ਸੋ ਮਿਹਰਬਾਨੀ ਕਰੋ, ਇਹਨਾਂ ਦੇ ਤਰਸ ਕਰੋ, ਲੋਕਾਂ ਦੇ ਜਵਾਕਾਂ ਦੇ ਤਰਸ ਕਰੋ। ਸੋ ਅੱਜ ਦਾ ਲਾਈਵ ਇੰਨਾ ਹੀ ਸੀਗਾ। ਇਹ ਦਿਖਾਉਣ ਦਾ ਮਕਸਦ ਇਹੀ ਹੈ ਪ੍ਰਸ਼ਾਸਨ ਜਾਗੇ। ਸੋ ਮਿਹਰਬਾਨੀ ਕਰਕੇ ਜਿੰਨੇ ਜਗਰਾਉਂ ਵਾਲੇ ਹੈਗੇ ਯਾਰ, ਘੱਟੋ ਘੱਟ ਤੁਸੀਂ ਵੀਡੀਓ ਸ਼ੇਅਰ ਕਰ ਦਿਆ ਕਰੋ। ਹੋਰ ਤਾਂ ਤੁਸੀਂ ਨਹੀਂ ਕਰਨਾ, ਆ ਕੇ ਵੀਡੀਓ ਸ਼ੇਅਰ ਕਰ ਦਿਆ ਕਰੋ, ਆ ਕੇ ਪਤਾ ਲੱਗੇ ਕਮ ਸੇ ਕਮ ਉਹਨਾਂ ਨੂੰ।